ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਬਾਈ ਕਿਵੇਂ ਹੋ, ਠੀਕ ਹੋ? ਤੇ ਘਰ ਪਰਿਵਾਰ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਵਧੀਆ ਹੋਣ ਬਾਈ। ਤੇ ਜਾਨਵਰ ਵਗੈਰਾ ਹਨਾ ਬਾਬੇ ਦੀ ਕਿਰਪਾ ਨਾਲ ਸਾਰਿਆਂ ਦੇ ਘੈਂਟ ਹੋਣ। ਤੇ ਬਾਈ ਠੰਡ ਹੋ ਗਈ ਇੱਕੋ ਲਖਤ ਅੱਜ ਬਹੁਤ ਬਹੁਤ ਜ਼ਿਆਦਾ, ਸਾਢੇ ਸੱਤ ਦਾ ਟਾਈਮ ਹੋ ਗਿਆ। ਤੇ ਪਹਿਲਾਂ ਮੈਂ ਸੁਨੇਹਾ ਉੱਠਿਆ ਸੀ ਸਾਢੇ ਛੇ ਵਜੇ, ਮੈਨੂੰ ਐਂ ਸੀ ਚੱਲ ਸੁਨੇਹਾ ਸੁਨੇਹਾ ਹੁੰਦੀ ਆ, ਪਹਿਲਾਂ ਲੇਟ ਉੱਠਦਾ ਸੀ। ਸਾਢੇ ਸੱਤ ਦਾ ਟਾਈਮ ਹੋ ਗਿਆ ਬਾਈ, ਠੰਡ ਬਹੁਤ ਆ, ਧੁੰਦ ਜੀ ਆ, ਪਤਾ ਨਹੀਂ ਧੂੰਆਂ ਗਾ, ਉਹ ਕੁਛ ਕਹਿ ਨਹੀਂ ਸਕਦੇ। ਦੇਖੋ ਤੁਸੀਂ ਆਲੇ ਦੁਆਲੇ, ਹੁਣ ਤਾਂ ਖੈਰ ਸੂਰਜ ਨਿਕਲਿਆ ਆ। ਆਪਣੇ ਇੱਥੇ ਮੁੰਡਾ ਗੁਆਂਢੀ ਉਹਨੇ Kabootar ਵੀ ਉਡਾ ਤੇ, ਇੱਕ ਉਡਾ ਤਾ, ਪਤਾ ਨਹੀਂ ਉੜ ਗਿਆ ਜਾਂ ਰਾਤ ਨੂੰ ਬਾਹਰੇ ਸੀ, ਉਹ ਕੁਛ ਕਹਿ ਨਹੀਂ ਸਕਦੇ। ਤੇ ਲਾਈਟਾਂ ਲੂਟਾਂ ਬਾਈ ਕਰੀਏ ਬੰਦ, ਮੈਂ ਤਾਂ ਬੋਰੀ ਲਾ ਕੇ ਜਾਂਦਾ ਨਾ ਜਾਨਵਰਾਂ ਨੂੰ ਬਾਈ, ਕਿਉਂ ਰਿਸਕ ਕਿਉਂ ਲੈਣਾ ਬਾਈ ਇਹ ਚੀਜ਼ ਦਾ ਹਨਾ। ਆਪਾਂ ਮੈਂ ਵਾਧੂ ਠੰਡ ਲੱਗ ਜੂ, ਛੋਟੇ ਬੱਚੇ ਨੇ ਵਿੱਚ। ਲਾਈਟ ਕਰਦੀ ਹੈ ਬੰਦ, ਦੋਨੇ ਲਾਈਟਾਂ ਕਰ ਦੇ। ਮੈਂ ਮਾੜੀ ਮੋਟੀ ਤਾਂ ਠੰਡ ਰੁਕੂਗੀ ਨਾ ਬਾਈ ਇਹ ਚੀਜ਼ ਨਾਲ, ਤਾਂ ਕਰਕੇ ਆਪਾਂ ਫਿਰ ਆਪਣਾ ਕੁਛ ਜਾਂਦਾ ਨਹੀਂ ਐਵੇਂ। ਦੇਖੀਏ ਜਾਨਵਰ ਜਾਨਵਰ ਆਪਣੇ ਫਿੱਟ ਨੇ, ਬਚੇ ਤਾਂ ਖੈਰ ਕਹੀਏ ਵੀ ਕੇਰਾਂ ਤਾਂ ਫਿੱਟ ਨੇ, ਬਾਕੀ ਵਾਹਿਗੁਰੂ ਕਿਰਪਾ ਕਰੂਗਾ। ਚੱਕੋ ਭਾਈ, ਇੱਕ ਇਹਨਾਂ ਦਾ ਹੁਣ ਪਾਣੀ ਵੀ ਸ਼ਿਫਟ ਕਰਿਆ ਯਾਰ ਭਾਈ। ਪਹਿਲਾਂ ਪਾਣੀ ਉੱਥੇ ਸੀਗਾ ਨਾ, ਇੱਟ ਇੱਧਰ ਰੱਖੀ ਹੈ, ਪਹਿਲਾਂ ਇੱਟ 'ਤੇ ਚੜ੍ਹ ਕੇ ਬਹਿ ਬਹਿ ਜਾਂਦੀ, ਫਿਰ ਬਿੱਠ ਮਾਰ ਦਿੰਦੇ ਸੀ ਜਾਨਵਰ ਵਿੱਚ। ਤੇ ਕਾਲ ਆਂਡੇ 'ਤੇ ਬੈਠੀ ਨਹੀਂ ਹੈਗੀ, ਕੱਲ੍ਹ ਤਾਂ ਬੈਠੀ ਸੀ। ਹੁਣ ਆਪਾਂ ਇੱਧਰੋਂ ਟਰੇ ਚੱਕੀ ਨਾ, ਇੱਧਰਲੇ ਜਾਨਵਰ ਕੇ ਚੈੱਕ ਕਰ ਲਈਏ ਕਰਾਂ। ਹੁਣ ਮੈਂ ਟਰੇ ਬਾਈ ਐਂ ਵਿੱਚ ਹੀ ਛੱਡਤੀ ਸੀ, ਖਾਈ ਜਾਂਦੇ ਸੀ ਦਾਣੇ ਯਾਰ, ਮੈਨੂੰ ਬਾਹਲੀ ਸੀ ਥੋੜ੍ਹੀ ਜਿਹੀ, ਤਾਂ ਕਰਕੇ ਫਿਰ ਟਰੇ ਵਿੱਚ ਹੀ ਛੱਡਤੀ, ਛੱਡੀ ਬੈਠੇ ਨੇ ਦਾਣੇ। ਆਹ ਮਾਰਦਾ ਬਿੱਠਾਂ ਸਹੀ ਮਾਰਦੇ ਨੇ ਬਿੱਠਾਂ ਦਾ ਖਰਾ, ਇੱਕ ਦੋ ਕਬੂਤਰੀ ਮਾਰਦੇ ਨੇ ਚਰਬੀ ਵਾਲੀਆਂ ਬਿੱਠਾਂ ਜਿਹੀਆਂ, ਬਾਕੀ ਤਾਂ Kabootar ਸਹੀ ਨੇ ਆਪਣੇ ਸਾਰੇ। ਦਾਣੇ ਪਾ ਦਈਏ ਬਈ ਟਾਈਮ ਨਾਲ, ਟਾਈਮ ਅੱਠ ਸਾਢੇ ਅੱਠ ਵਜੇ ਮੈਂ ਖੇਤ ਵੀ ਜਾਣਾ ਹੈ ਅੱਜ।
ਹੁਣ ਤਾਂ ਹੁਣ ਤਾਂ ਠੰਡਾਂ 'ਚ ਆਈਂ ਸਿਸਟਮ ਚੱਲੂਗਾ। ਠੰਡ ਦੇ ਵਿੱਚ ਸਿੱਧੀ ਦੀ ਇੱਕ ਦੀ ਬਚੀ ਨਹੀਂ ਹੋਏ ਯਾਰ। ਮੇਰੇ ਲਈ ਤਾਂ ਚੱਲ ਫੇਰ ਵੀ ਆ ਚਾਰ ਪੰਜ ਹੋ ਗਏ, ਪੰਜ ਛੇ ਬੱਚੇ ਲਾ ਲਓ ਬਈ। ਹਾਂ, ਨਿੰਮੂ ਲਵੇ ਹੋਈ ਨਹੀਂ ਬੱਚੇ, ਨਿੰਮੂ ਲਵੇ ਇੱਕ ਵੀ ਬੱਚਾ ਨਹੀਂ ਕੱਢਿਆ ਜੇ ਦੇਖੀਏ ਆਪਾਂ। ਲਓ ਜੀ, ਦਾਣੇ ਆਪਾਂ ਦਿੱਤੇ ਰੱਖ ਤੇ ਆਪਣੇ ਜਾਨਵਰ ਬਾਹਰੇ ਵੀ ਨਿਕਲੇ ਕੁਛ, ਇਹ ਵੀ ਦਾਣਿਆਂ ਦੇ ਮਾਰੇ ਨਿਕਲੇ ਸੀ। ਹੁਣ ਇਹ ਅੰਦਰ ਫੇਰ ਵਗ ਕੇ ਦਾਣਿਆਂ ਕਰਕੇ। ਚੱਕੋ, ਕੱਲ੍ਹ ਗਾਲ ਰੱਖੀ ਅੰਡਿਆਂ ਤੇ ਬੈਠੀ ਤੀ ਯਾਰ, ਅੱਜ ਬੈਠੀ ਨਹੀਂ ਅੰਡਿਆਂ ਤੇ, ਪਤਾ ਨਹੀਂ ਕੀ ਚੱਕਰ, ਕੁਛ ਕਹਿ ਨਹੀਂ ਸਕਦੇ। ਬਸ ਅੱਜ ਮੈਂ ਸਮਾਨ ਰੱਖਿਆ ਹੋਣਾ, ਇਹ ਹੱਥ ਨੇ 'ਚ ਰੱਖਿਆ ਆਵਾਂਗੇ, ਅੱਜ ਤਾਂ ਉਹਦੇ ਲਈ ਟਾਈਮ ਨਹੀਂ ਹੋਣਾ, ਹੱਥ ਨੇ 'ਚ ਰੱਖਿਆ ਆਵਾਂਗੇ ਸਮਾਨ। ਅਤੇ ਕੱਲ੍ਹ ਦਾ ਦਿਨ ਮੰਗਲਵਾਰ, ਬੁੱਧਵਾਰ ਨੂੰ ਉਹਨੇ ਕਿਹਾ, ਕਹਿੰਦਾ ਵੀ ਵੀ ਬਣਾ ਕੇ ਦੇ ਦੂੰਗਾ ਜਮਾ ਓਕੇ ਕਰਕੇ। ਮੈਂ ਠੀਕ ਹੈ। ਅੱਜ ਮੈਂ ਸੁਨਾਮ ਵੀ ਜਾਣਾ ਬਈ ਆਪਣੇ ਸ਼ਹਿਰ, ਅਤੇ ਉੱਥੋਂ ਦੇਖਦਾ ਜੇ ਸਮਾਨ ਖੁਰਾਕ ਲਿਆਂਦੀ ਗਈ ਲੈ ਆਵਾਂਗਾ। ਬਾਹਲੀ ਤਾਂ ਖੁਰਾਕ ਖਾਂਦੇ ਵੀ ਨਹੀਂ। ਮੈਂ ਪੰਜਾਹ ਦੇ ਛੋਲੇ ਲਿਆਏ ਤੇ ਅੱਧਾ ਕਿੱਲੋ, ਪਤਾ ਨਹੀਂ ਕਿੰਨੇ, ਪੰਦਰਾਂ ਪਤਾ ਨਹੀਂ ਵੀਹ ਦਿਨ ਲੰਘ ਗਏ ਸੀ। ਅਤੇ ਬਾਹਲੀ ਤਾਂ ਖੁਰਾਕ ਵੀ ਨਹੀਂ ਖਾਂਦੇ, ਐਂ ਤਾਂ ਮੈਨੂੰ ਪਤਾ ਹੀ ਹੈ ਜਾਨਵਰਾਂ ਦਾ ਆਪਣਿਆਂ ਦਾ। ਅਤੇ ਬਸ ਹੁਣ ਸਿਸਟਮ ਤਾਂ ਆਹੀ ਹੈ ਵੀ ਹੁਣ ਇਹਨਾਂ ਨੂੰ ਛੋਲੇ ਸਾਲੇ ਚਾਹੀਦੇ ਨੇ, ਕਿਉਂਕਿ ਬੱਚਿਆਂ ਵਾਲੇ ਬਲੀਡਿੰਗ ਵਾਲੇ ਬਰੀਡਿੰਗ ਵਾਲੇ ਜਾਨਵਰ ਨੇ ਬਈ ਆਪਣੇ, ਹੈ ਨਾ, ਤਾਕਤ ਚਾਹੀਦੀ। ਚੱਲ ਕਣਕ ਵੀ ਜ਼ਰੂਰੀ ਆ, ਕਣਕ ਦੇ ਨਾਲ ਨਾਲ ਹੋਰ ਖੁਰਾਕ ਵੀ ਚਾਹੀਦੀ ਹੈ ਜੇ ਦੇਖਿਆ ਜਾਵੇ। ਅਤੇ ਬਾਕੀ ਹੁਣ ਅੱਜ ਦੇਖਦੇ ਹਾਂ ਜੇ ਮੈਥੋਂ ਕੱਪੜਾ ਸਿਉਇਆ ਤਾਂ ਕੱਪੜਾ ਵੀ ਸਿਉਵਾਂਗੇ ਇਹ 'ਤੇ, ਨਹੀਂ ਉਹ 'ਤੇ ਸਿਉਵਾਂਗੇ। ਇਹ ਤਾਂ ਚੱਲ ਹੈਗੀ ਆ ਗੂੜੀ ਹਜੇ, ਫਰਕ ਹੈ ਇਹਦਾ, ਪੀਲਾ ਹੈਗੀ ਆ ਛਤਰੀ ਤਾਂ, ਇਹਦਾ ਰੰਗ ਘੱਟ ਉੱਡਿਆ, ਉਹਦਾ ਵਾਲਾ ਉੱਡ ਗਿਆ, ਉਹਦੇ ਪਹਿਲਾਂ ਸਿਉਂਤਾ ਸੀ, ਉਹ 'ਤੇ ਹੁਣ ਦੁਬਾਰੇ ਫੇਰ ਸਿਉਣੇ ਆ। ਅਤੇ ਇਹਨਾਂ ਨੂੰ ਖਾਣ ਦੇ ਦਾਣੇ ਦੂਣੇ ਬਈ ਜਾਨਵਰਾਂ ਨੂੰ ਆਪਣੇ ਨੂੰ ਸਾਰਿਆਂ ਨੂੰ, ਬੱਚੇ ਬੁੱਚੇ ਵਿੱਚ ਹੀ ਦਾਣੇ ਤੋਂ ਪਾਣੀ ਭਰ ਦਈਏ ਤਾਜ਼ਾ, ਅਤੇ ਪਾਣੀ ਪੂਣੀ ਭਰ ਕੇ ਦਾਣੇ ਦੂਣੇ ਪਾ ਕੇ ਬਈ ਫੇਰ ਕਰਦਾ ਵੀਡੀਓ ਕੰਟੀਨਿਊ ਤੁਹਾਡੇ ਨਾਲ। ਲਓ ਬਈ, ਦਾਣੇ ਬਈ ਆਪਾਂ ਪਾ ਤੇ ਤੇ ਦਾਣੇ ਖਾ ਲਏ ਸਾਰੇ ਕਬੂਤਰਾਂ ਨੇ, ਬਚੇ ਜਾਂਦੇ ਕੱਲੇ ਚਿੱਟੇ ਬੱਚੇ ਨਹੀਂ ਖਾਦੇ ਨੇ ਯਾਰ ਦਾਣੇ, ਹੋਰ ਕਿਸੇ ਨੇ ਖਾਦੇ ਨਹੀਂ। ਤੇ ਆਪਾਂ ਬਈ ਅੰਦਰੋਂ ਤੇ ਬਾਹਰੋਂ ਦੇਖੋ ਤੁਸੀਂ ਹਨਾ, ਆਹ ਦਾ ਸਾਰੇ ਸੈਟਅਪ ਤੇ ਝਾੜੂ ਮਾਰਤਾ। ਆਹ ਖੰਭ ਜੇ ਯਾਰ ਬਸ ਕਬੂਤਰਾਂ ਦੇ ਇੱਧਰੋਂ ਉੱਧਰੋਂ ਉੜ ਕੇ ਆਈ ਜਾਂਦੇ ਨੇ, ਜਿਵੇਂ ਕਾਲ ਅੱਖੀ ਵੀ ਝਾੜੇ ਆ ਬਈ ਆਪਣੀ, ਤਾਂ ਕਰਕੇ ਜੀ ਹੋਰ ਪੰਜ ਚੋਂ ਨਿਕਲ ਜਾਂਦੇ ਕਬੂਤਰ। ਮੈਂ ਖੰਭਾਂ ਦੀ ਚਾਦਰ ਤੇ ਬਿਠਾ ਦੀ ਕਬੂਤਰੀ, ਕਾਲ ਅੱਖੀ ਕਬੂਤਰ ਤਾਂ ਬਹਿ ਗਿਆ ਸੀ, ਕਾਲ ਅੱਖੀ ਨਹੀਂ ਬੈਠੀ, ਉਹਦੇ ਕਰਕੇ ਜੋ ਬਸ ਖੰਭ ਨਿਕਲ ਗਏ ਪੂੰਛ ਚੋਂ। ਤੇ ਉਹ ਦੂਜੇ ਬੱਚਿਆਂ ਨੇ ਨਹੀਂ ਖਾਧੇ ਯਾਰ ਦਾਣੇ, ਤੇ ਇਹਨੇ ਤਾਂ ਖਾ ਲਏ ਸੀਗੇ, ਚਿੱਟੇ ਬੱਚੇ ਨੇ ਆਪਣੇ, ਚੱਲ ਖੰਡਿਆਈ ਜੀ ਜਾਂਦੇ ਨੇ, ਉਹ ਖਾ ਖੂ ਲੈਣਗੇ ਆਪੇ ਨਾ, ਬਾਕੀ ਜਾਂ ਹੱਥ ਨੇ ਖਾ ਲੈਣਗੇ, ਹੱਥ ਨੇ ਪਾ ਦਾਂਗੇ ਆ ਕੇ। ਤੇ ਮੈਨੂੰ ਐਂ ਸੀਗਾ ਵੀ ਮੈਂ ਖੇਤ ਲਾਈਟ ਆਊਗੀ ਨੌ ਵਜੇ ਯਾਰ, ਪਹਿਲਾਂ ਵੀ ਕੀ ਕਰਾਂਗੇ ਉੱਥੇ ਜਾ ਕੇ ਨਾ, ਐਵੇਂ ਬੇਫਾਲਤੂ ਵੀ ਜੇ ਲਾਈਟ ਆ ਜੇ ਫਿਰ ਤਾਂ ਲਸਣ ਲੁਸਣ ਜਾ ਕੇ ਲਾ ਦਈਏ, ਫਿਰ ਤਾਂ ਕੋਈ ਇਸ਼ੂ ਨਹੀਂ ਯਾਰ, ਜੇ ਛੱਡ ਕੇ ਮੋਟਰ ਬੇਸ਼ੱਕ। ਤੇ ਚੱਲ ਦੇਖਦੇ ਹਾਂ ਕੀ ਬਣਨਾ ਚਾਹੀਦਾ। ਲੂਸਣ ਲਾਸਣ ਵੀ ਰਮਾਉਣਾ ਬਈ ਅੱਜ ਜਾ ਕੇ, ਜੇ ਲਾਈਟ ਆ ਗਈ ਫਿਰ ਉੱਥੇ ਵੀ ਤੁਹਾਨੂੰ ਦਿਖਾਊਂਗਾ, ਕਰੂੰਗਾ ਵੀਡੀਓ ਕੰਟੀਨਿਊ, ਕੋਈ ਚੱਕਰ ਨਹੀਂ, ਆਈ ਨੋ ਪ੍ਰੋਬਲਮ। ਲਾਲ ਜਿਆਦਾ ਬੱਚੇ ਚੋਗ ਲੈ ਲੈਣਾ, ਦੂਜੇ ਬੱਚੇ ਮੈਂ ਤਾਂ ਹੀ ਬੈਠੇ ਨੇ, ਚੋਗ ਲੈਤੀ ਦੂਜਿਆਂ ਨੇ ਤਾਂ। ਤੇ ਬਸ ਤਾਂ ਕਰਕੇ ਔਖਾ ਸਿਸਟਮ ਥੋੜ੍ਹਾ ਜਿਹਾ, ਸਾਰੇ ਤਾਂ ਹੀ ਬੈਠੇ ਨੇ, ਉੱਧਰ ਹੀ ਬੈਠੇ ਨੇ। ਪੰਜ ਤਰੀਕ ਆ ਗਈ, ਬਸ ਲਵੇ ਦਾਣੇ ਪਾ ਦੇ ਇਹਨਾਂ ਨੂੰ, ਖਵਾ ਉਹ ਕਰਿਆ ਅੱਡ ਕਰ ਹੀ ਦੇਣਾ ਇਹਨਾਂ ਨੂੰ ਹੁਣ। ਜੇ ਪੰਜ ਦਾ ਜਿਵੇਂ ਅੱਜ ਹੁਣ ਦੋ ਤਰੀਕ ਆ ਬਈ, ਤਿੰਨ ਆ ਅੱਜ, ਕੱਲ੍ਹ ਨੂੰ ਚਾਰ, ਮੰਗਲ ਬੁੱਧਵਾਰ ਦੀ ਪੰਜ ਤਰੀਕ ਆ। ਜੇ ਪੰਜ ਤਰੀਕ ਨੂੰ ਬੁੱਧਵਾਰ ਨੂੰ ਉਹਨੇ ਲਾਤੀ ਟਾਕੀ ਤਾਂ ਫਿਰ ਆਪਾਂ ਉੱਧਰ ਹੀ ਬੰਦ ਕਰਾਂਗੇ ਇਹ ਬੱਚੇ, ਇੱਧਰ ਨਹੀਂ ਬੰਦ ਕਰਦੇ ਬੱਚੇ, ਉੱਧਰ ਹੀ ਬੰਦ ਕਰਾਂਗੇ ਨਵੇਂ ਖੁੱਡੇ 'ਚ। ਲਾਲ ਬਸ ਅੱਜ ਰੱਖਿਆ ਆਊਂਗਾ ਮੈਂ ਹੱਥ ਨੇ, ਜੇ ਕੱਲ੍ਹ ਨੂੰ ਬਣਾ ਦੂਗਾ ਟਾਕੀ ਤਾਂ ਕੋਈ ਚੱਕਰ ਨਹੀਂ।
ਬਈ ਖੇਤ ਆਏ ਸੀ, ਆਏ ਨੂੰ ਤਾਂ ਮੈਨੂੰ ਬਹੁਤ ਟਾਈਮ ਹੋ ਗਿਆ ਤੇ ਪਰ ਮੈਂ ਹੁਣ ਲਾਈਟ ਆਈ ਆ ਯਾਰ, ਤੇ ਹੁਣ ਆਪਾਂ ਮੋਟਰ ਛੱਡਤੀ, ਆਪਣਾ ਪਾਣੀ ਪੈਣ ਲੱਗ ਜੂਗਾ ਉੱਥੇ, ਫਿਰ ਰੇਹ ਰੂ ਸਿੱਟਦੇ ਆ। ਆ ਗਿਆ ਚੱਕੋ ਪਾਣੀ, ਹੁਣ ਦਿਖਾਉਣਾ ਖੇਤ ਤਾਂ ਸੁੱਕੇ ਹੋਏ, ਗ੍ਰਿਪ ਫੜ ਕੇ ਲਿਆਇਆ ਪਹਿਲਾਂ। ਚੱਕੋ ਭਾਈ, ਆਓ ਬਈ ਮੁੰਡਿਓ, ਆ ਗਿਆ ਪਾਣੀ। ਤੇ ਹੁਣ ਆਪਾਂ ਚੱਲਦੇ ਆਂ ਉੱਧਰ ਬਈ, ਕਿੱਦਾਂ ਰੇਹ ਸਿੱਟਦੇ ਆਂ ਪਹਿਲਾਂ, ਫਿਰ ਨਾ ਹੁੰਦੇ ਸਿੱਟਣਾ ਔਖਾ ਹੋ ਜੂ। ਤੇ ਆਪਣੇ ਜਾਂਦੇ ਨੂੰ ਪਾਣੀ ਆ ਤਾਂ ਪਹੁੰਚ ਹੀ ਜਾਵੇ ਉੱਥੇ। ਤੇ ਸਰੋਂ ਸਿੱਟ ਦਾਂਗੇ ਬਾਅਦ ਚ, ਪਹਿਲਾਂ ਰੇਹ ਸਿੱਟਦੀ ਆ। ਡਾਇਆ ਯੂਰੀਆ ਚ ਡਾਇਆ ਗਾ, ਯੂਰੀਆ ਸਿੱਟਦੀ ਆ ਪਹਿਲਾਂ। ਸਫਲ ਕਿਸਾਨ ਵੀ ਆਪਾਂ ਬਈ, ਐਡੀ ਕੋਈ ਗੱਲ ਨਹੀਂ ਹੈਗੀ ਹੈਨਾ। ਆ ਗਿਆ ਪਾਣੀ ਬਈ, ਕਰੋ ਚੈੱਕ। ਆਪਾਂ ਇੱਧਰ ਧਰ ਦਈਏ ਕੋਟ ਆਪਣਾ ਚੱਕ ਕੇ, ਤੇ ਫਿਰ ਉੱਤੇ ਧਰ ਦਿੰਦੇ ਹਾਂ, ਕਹੀ ਤੇ ਟੰਗ ਦਿੰਦੇ ਹਾਂ, ਭਿੱਜ ਜਾਂਦਾ। ਲਸਣ ਲਾ ਦੇ, ਲਸਣ ਲੂਸਣ ਬਈ ਸਾਰਾ ਕੁਛ ਓਕੇ ਕਰਿਆ ਪਿਆ ਆਪਣਾ।
ਲਸਣ ਲਾ ਵੀ ਰੱਖਿਆ ਦੀ ਮੈਂ, ਤੇ ਆਹ ਉਹਦੇ ਧਨੀਆ ਲਾ ਕੇ ਗਿਆ, ਤੁਹਾਨੂੰ ਪਤਾ ਹੀ ਹੋ ਸਾਰਾ। ਤੇ ਹੁਣ ਮੈਂ ਰੇਹ ਪਾ ਦਾਂ, ਫਿਰ ਮੈਂ ਕਰਦਾ ਵੀਡੀਓ ਕੰਟੀਨਿਊ ਬਈ। ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ ਬਈ, ਆ ਗਏ ਆਪਾਂ ਇੱਧਰਲੇ ਘਰੇ ਤੇ ਆ ਗਏ ਆਪਾਂ ਜਾਨਵਰ ਆਪਣੇ ਖੋਲ ਖੋਲ ਲਏ ਬਈ। ਇੱਕ ਨਾ ਬਈ ਆਹ ਆਪਾਂ ਅੱਜ ਪਾਇਪ ਲਿਆਏ, ਇਹ ਹੈਗੇ ਪਾਇਪ ਸਾਢੇ ਚਾਰ ਫੁੱਟ ਵਾਂਗੂ, ਤੇ ਪਹਿਲਾਂ ਇਹ ਅਠਾਰਾਂ ਫੁੱਟ ਸੀ। ਹੁਣ ਜੇ ਅਠਾਰਾਂ ਦੀ ਅਠਾਰਾਂ ਫੁੱਟ ਤਾਂ ਜਾਊਗੀ ਤਾਂ ਉੱਚੀ ਨੀਵੀਂ, ਪਹਿਲਾਂ ਨੀਵੀਂ ਰਹਿੰਦੀ ਬਈ। ਹਾਂ, ਉੱਡੋ ਨਾ ਬਈ, ਕਿਉਂ ਦੋ ਢਾਈ ਫੁੱਟ ਤਾਂ ਬਈ ਇਹ ਥੱਲੇ ਵਗ ਜਾਂਦੀ ਸੀ, ਤੇ ਬਾਕੀ ਆ ਤਾਰਾਂ ਕੁ ਬਰਾਬਰ ਜਾਂਦੀ ਸੀ। ਹੁਣ ਤਾਰਾਂ ਬਰਾਬਰ ਵੀ ਨਹੀਂ ਜਾਂਦੀ ਸੀ, ਡੇਕ ਜੀ ਬਰਾਬਰ ਜਾਂਦੀ ਸੀਗੀ। ਤੇ ਹੁਣ ਇਹ ਚਾਰ ਫੁੱਟ ਇੱਥੋਂ ਇੱਥੋਂ ਸ਼ੁਰੂ ਅਠਾਰਾਂ ਫੁੱਟ, ਕਹਿਣ ਦਾ ਮਤਲਬ ਬਈ ਹੁਣ ਇਹ ਤਾਰਾਂ ਬਰਾਬਰ ਜਾਊ ਸਾਰੀ। ਤੇ ਹੁਣ ਆਪਾਂ ਇਹਨਾਂ ਨੂੰ ਦਾਣੇ ਦੂਣੇ ਪਾ ਦਈਏ, ਤੇ ਭੁੱਖੇ ਨੇ Kabootar ਆਪਣੇ, ਦਾਣੇ ਪਾ ਦਈਏ। ਸਰੋਂ ਖੇਤ ਮੈਂ ਸਰੋਂ ਸੁੱਟਿਆ ਹੋਇਆ ਬਈ, ਜਿਹੜੀ ਆਪਣੀ ਰਹਿ ਗਈ ਸੀ ਉਹ ਮੈਂ ਸਾਰੀ ਦੀ ਸਾਰੀ ਖੇਤ ਸੁੱਟਿਆ ਯਾਰ, ਜਿਹੜੀ ਬਚੀ ਪਈ ਸੀ ਮੈਂ ਕਿਹਾ ਖੇਤ ਹੀ ਸਿੱਟ। ਲਓ ਬਈ, ਕਣਕ ਲਈ ਖੱਡ ਆਪਾਂ ਸਾਰੀ ਦੀ ਸਾਰੀ ਪੈਨੜੇ ਪਿਆ ਸੀ। ਪਾਣੀ ਆਪਾਂ ਬਈ ਧੋ ਕੇ ਪਾਣੀ ਡੋਲ ਕੇ ਭਰਾਂਗੇ। ਆਹ ਪਤਾ ਨਹੀਂ ਯਾਰ ਕਿਹੜੀ ਕਬੂਤਰੀ ਨੇ ਅੰਡਾ ਰੱਖ ਲਿਆ, ਮੈਂ ਲੰਬ ਵਿੱਚ ਮੋਦੀ ਵਾਲੀ ਨੇ ਰੱਖਤਾ। ਲਓ ਬਈ, ਤੇ ਹੁਣ ਆਪਾਂ ਪਾਣੀ ਭਰ ਹੀ ਦਈਏ ਇਹਨੂੰ ਪਾਣੀ ਦਾ। ਉੱਡੀ ਪਤਾ ਲੱਗੂ ਕਿਹੜੇ ਕਬੂਤਰ ਨੇ ਆਂਡਾ ਰੱਖਿਆ ਯਾਰ, ਹਜੇ ਪਤਾ ਨਹੀਂ, ਅੱਜ ਪਤਾ ਲੱਗੂ ਹਲੇ। ਲਓ ਜੀ, ਪਾਣੀ ਵੀ ਭਰਤਾ ਬਈ। ਆਹ ਡੇਕ ਨੇ ਪੱਤੇ ਫਿਰ ਘੇਰਤੇ। ਹੁਣ ਚੱਕੋ ਬਈ, ਥੱਲੇ ਬੋਰੀ ਪਾਤੀ ਬਈ ਵੀ ਜਰ ਜੁਰ ਨਾ ਲੱਗੇ, ਬਾਕੀ ਕਈ ਵਾਰ ਕੋਈ ਚੀਜ਼ ਵਸਤ ਨਾ ਵੜ ਕੇ ਬਹਿ ਜੇ ਪੈਪ 'ਚ। ਤੇ ਬਾਕੀ ਆ ਆਪਣੀ ਚੱਕਣ ਵੇਲੇ ਔਖਾ ਹੋਇਆ, ਚੱਲ ਕੋਈ ਗੱਲ ਨਹੀਂ, ਚੱਕਣ ਵੇਲੇ ਵੀ ਚੱਕ ਲਿਆ ਕਰਾਂਗੇ, ਕੋਈ ਦਿੱਕਤ ਨਹੀਂ। ਜਮਾਂ ਓਕੇ ਦੀ ਰਿਪੋਰਟ ਆ। ਤੇ ਦਾਣੇ ਆਪਣੇ ਜਾਨਵਰ ਖਾਈ ਜਾਂਦੇ ਨੇ ਬਈ। ਉਸ ਤੋਂ ਬਾਅਦ ਆਪਾਂ ਪਾਵਾਂਗੇ ਆਹ ਖੁੱਡੇ ਵਾਲਿਆਂ ਨੂੰ, ਇਹ ਭੁੱਖੇ ਨੇ ਅੱਜ। ਪਾਣੀ ਵੀ ਇਹਨਾਂ ਦਾ ਮੈਂ ਚੱਕ ਲਿਆ ਤੀ, ਹੁਣ ਵੀ ਪਾਣੀ ਚੱਕ ਕੇ ਲੈ ਕੇ ਜਾਵਾਂਗੇ। ਇਹ ਦਾਣੇ ਡੱਬਾ ਜਿਹਾ ਪਤਾ ਨਹੀਂ ਕਿਹੜਾ Kabootar ਚੀਂ ਚੀਂ ਕਰੀ ਜਾਂਦਾ, ਖਾਈ ਜਾਂਦੇ ਨੇ ਬਚੇ ਜੇ ਦਾਣੇ ਤਾਂ ਵਧੀਆ ਵਧੀਆ ਲੱਗੇ ਖਾਣ। ਇਕੱਲਾ ਡੱਬਾ ਜਿਹਾ ਨਹੀਂ ਖਾਣ ਲੱਗਿਆ। ਇੱਧਰ ਵੀ ਦੇਖ ਲਿਆ ਵੀ ਰੰਗ ਮਾਹੌਲ ਕੀ ਆ, ਪਾਣੀ ਪੂਣੀ ਰੱਖਦੀ ਆ ਅੱਜ। ਇੱਧਰ ਪਾਣੀ ਲਿਆਵਾਂ, ਪਾਣੀ ਰੱਖੀ ਇਹਨਾਂ ਨੂੰ ਯਾਰ ਪਹਿਲਾਂ ਤਾਂ। ਚਲੋ ਭਾਈ ਪੀਓ ਪਾਣੀ। ਲਓ ਬਈ ਪਾਣੀ ਇਹਨਾਂ ਨੂੰ ਰੱਖਤਾ, ਹੁਣ ਇਹਨਾਂ ਨੂੰ ਦਾਣੇ ਪਾ ਦਈਏ। ਬੱਚਿਆਂ ਨੂੰ ਚੋਗ ਚਾਕ ਵੀ ਦੇਣੀ ਇਹਨਾਂ ਨੇ, ਖਾ ਲੈਣੇ। ਨਵਾਂ ਉਹ ਚਲਾਈਏ ਆ, ਇਹ 'ਚ ਪਾਏ ਹੋਏ ਸੀ ਦਾਣੇ ਬਈ, ਉਹੀ ਦਾਣੇ ਪਾਵਾਂਗੇ ਨਾ। ਲਓ ਭਾਈ ਉਹ ਵੀ ਦੇਖ ਕੇ ਭੱਜ ਕੇ ਆਉਣਗੇ ਦਾਣਿਆਂ ਨੂੰ। ਚੱਕੋ ਪੂੰਛ ਆ ਗਈ ਲਾਲੇ ਦੇ, ਚੱਲ ਵਧੀਆ। ਚੱਕ ਬਈ ਆ ਗਏ ਨਾ ਸਾਰੇ, ਉਰਲੇ ਪਰਲੇ ਸਾਰੇ ਲੱਗ ਗਏ ਖਾਣ ਦਾਣੇ। ਹਾਂ ਓਕੇ ਦੀ ਰਿਪੋਰਟ ਹੋ ਗਈ।
ਸਾਫ ਸਫਾਈ ਆਪਣੇ ਸੈਟਅਪ ਦੀ ਹੋਈ ਹੋਈ ਹੈ ਜਮਾ। ਤੇ ਹੁਣ ਮੇਰੀ ਐਂ ਸਲਾਹ ਤੀ ਵੀ ਚੱਲ ਬੱਚੇ ਛਾਤਰੀ ਤੇ ਬਿਠਾ ਦਿੰਦੇ ਯਾਰ, ਪਰ ਹੁਣ ਬੱਚਿਆਂ ਦਾ ਔਖਾ ਵੀ ਹੈ ਹਨਾ। ਟਾਈਮ ਪੰਜ ਹੀ ਵਜੇ ਨੇ ਹਜੇ, ਹੁਣ ਤਾਂ ਘੰਟਾ ਪਿਆ। ਮਾੜਾ ਜਿਹਾ ਮੈਂ ਦੇਖਦੇ ਹਾਂ, ਕਰਦੇ ਹਾਂ ਕੋਈ ਸਿਸਟਮ ਹਿਸਾਬ 'ਚ, ਖਾ ਖਾ ਜਾਂਦੇ ਦਾਣੇ ਦੂਣੇ ਇਹਨਾਂ ਨੂੰ। ਬਸ ਠੀਕ ਆ ਬਈ ਹਨਾ, ਆਹੀ ਆਪਣੀ ਵੀਡੀਓ ਸੀ। ਜੇ ਵੀਡੀਓ ਵਧੀਆ ਲੱਗੀ ਯਾਰ ਹਨਾ, ਲਾਈਕ ਕਰੋ ਬਈ ਤੇ ਕਮੈਂਟ ਕਰੋ ਸੋਹਣਾ ਜਿਹਾ, ਤੇ ਸ਼ੇਅਰ ਕਰ ਦਿਓ ਬਈ ਵੀਡੀਓ ਆਪਣੀ ਹਨਾ, ਤੇ ਆਪਣੇ ਚੈਨਲ ਨੂੰ ਬਈ ਸਬਸਕ੍ਰਾਈਬ ਕਰ ਲਓ। ਅਪਡੇਟ ਆਪਾਂ ਲਿਆਉਂਦੇ ਰਹਾਂਗੇ। ਉਹ ਛਤਰੀ ਆਪਾਂ ਪੱਕੀ ਲਾਤੀ ਹੁਣ ਤਾਂ ਹਾਂ, ਤੇ ਆਹ ਛਤਰੀ ਵੀ ਉੱਚੀ ਹੋ ਜਾ ਕਰੂ ਪੂਰੀ, ਆਲੇ ਦੁਆਲੇ ਦੇਖਿਆ ਕਰਨਗੇ ਘਰ ਘੁਰ, ਕਹਿਣ ਦਾ ਮਤਲਬ ਨੇ ਛਤਰੀਆਂ ਦੇਖਿਆ ਕਰਨਗੇ, ਹੁਣ ਪਹਿਲਾਂ ਦੀਂਦੀਆਂ ਨਹੀਂ ਸੀ। ਆਹ ਪਾਇਪ ਨਾਲ ਬਹੁਤ ਫਰਕ ਪੈ ਗਿਆ ਬਈ, ਤੁਸੀਂ ਆਪ ਹੀ ਲਾ ਲਓ ਯਾਰ। ਹੁਣ ਤਿੰਨ ਫੁੱਟ ਪਾਇਪ ਹੈ ਉੱਚਾ, ਇਹੀ ਤਿੰਨ ਫੁੱਟ ਉੱਚਾ ਅਠਾਰਾਂ ਫੁੱਟ ਉਹ ਹੋ ਗਿਆ। ਜੇ ਅਠਾਰਾਂ ਨਹੀਂ ਚੱਲ ਅਠਾਰਾਂ ਹੀ ਲਾ ਲਓ, ਚੱਲ ਪੂਰਾ ਅਠਾਰਾਂ ਫੁੱਟ ਹੀ ਉੱਚਾ ਹੋ ਗਿਆ, ਬਹੁਤ ਹੋ ਜਾਂਦਾ ਅਠਾਰਾਂ ਫੁੱਟ ਵੀ ਉੱਚਾ ਐਵੇਂ ਤਾਂ। ਤੇ ਤਾਂ ਕਰਕੇ ਆਹ ਪਾਇਪ ਆਪਾਂ ਲਿਆਂਦਾ ਨਵਾਂ। ਓਕੇ ਜੀ, ਤੇ ਮਿਲਦੇ ਹਾਂ ਆਪਾਂ ਬਈ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ।